ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰਵੀਨ ਡੰਗ। ਅੱਜ ਮੇਰੇ ਦਫ਼ਤਰ 'ਚ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਅਹ, ਬਹੁਤ ਸੀਨੀਅਰ ਰਾਜ ਸਿੰਘ ਉਰਫ ਫੌਜੀ ਜੀ ਆਏ ਨੇ। ਸੈਂਟਰੀ ਦਾ ਕੰਮ ਪਿਛਲੇ ਲੰਬੇ ਸਮੇਂ ਤੋਂ, ਜਦੋਂ ਦਾ ਇਹ ਆਫਿਸ ਬਣਾਇਆ ਆ, ਸਾਡਾ ਘਰ ਬਣਿਆ, ਵੀਹ ਪੱਚੀ ਸਾਲਾਂ ਤੋਂ ਨਿਰੰਤਰ ਇਹਨਾਂ ਨੂੰ ਹੀ ਅਸੀਂ ਬੁਲਾਉਂਦੇ ਆ। ਅੱਜ ਇਹਨਾਂ ਲਈ ਮੈਂ ਵੀਡੀਓ ਕਿਉਂ ਪਾ ਰਿਹਾ? ਇਹਨਾਂ ਦੀ ਉਮਰ ਅੱਜ ਦੀ ਡੇਟ ਦੇ ਵਿੱਚ ਛਿਹੱਤਰ ਸਾਲ ਹੈ ਔਰ ਅੱਜ ਵੀ ਜਿਹੜਾ ਸਾਡੇ ਦਫ਼ਤਰ 'ਚ ਕੰਮ ਕਰਕੇ ਆਏ ਨੇ ਤੀਜੀ ਮੰਜ਼ਲ ਦੇ ਉੱਤੇ ਪੌੜੀਆਂ ਚੜ੍ਹ ਕੇ। ਔਰ ਇਹਨਾਂ ਦਾ ਜਿਹੜਾ ਉਤਸ਼ਾਹ ਦੇਖ ਕੇ ਕਈ ਵਾਰੀ ਤੇ ਅਸੀਂ ਵੀ ਪ੍ਰੇਰਨਾ ਲੈਂਦੇ ਆ ਕਿ ਦੇਖੋ, ਇਸ ਉਮਰ ਦੇ ਵਿੱਚ ਵੀ, ਜਿਸ ਲ- ਲੋਕੀ ਤਾਂ ਸਿਆਣੇ ਬਿਆਣੇ ਹੱਡ ਹਰਾਮ ਪਾ ਕੇ ਬਹਿ ਜਾਂਦੇ ਨੇ, ਇਹ ਤਾਂ ਇਸ ਉਮਰ 'ਚ ਵੀ ਰੋਜ਼ ਕੰਮ ਕਰ ਰਹੇ ਨੇ, ਕਿੱਤਾ ਕਰ ਰਹੇ ਨੇ। ਲੋਕਾਂ ਨੂੰ ਇਹਦੇ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਇਹੀ ਅਸਲ ਪੰਜਾਬ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਫੌਜੀ ਸਾਹਿਬ। ਇਦਾਂ ਹੀ ਤੁਹਾਡੇ ਤੋਂ ਬੱਚੇ ਪ੍ਰੇਰਨਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰਵੀਨ ਡੰਗ। ਅੱਜ ਮੇਰੇ ਦਫ਼ਤਰ 'ਚ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਅਹ, ਬਹੁਤ ਸੀਨੀਅਰ ਰਾਜ ਸਿੰਘ ਉਰਫ ਫੌਜੀ ਜੀ ਆਏ ਨੇ। ਸੈਂਟਰੀ ਦਾ ਕੰਮ ਪਿਛਲੇ ਲੰਬੇ ਸਮੇਂ ਤੋਂ, ਜਦੋਂ ਦਾ ਇਹ ਆਫਿਸ ਬਣਾਇਆ ਆ, ਸਾਡਾ ਘਰ ਬਣਿਆ, ਵੀਹ ਪੱਚੀ ਸਾਲਾਂ ਤੋਂ ਨਿਰੰਤਰ ਇਹਨਾਂ ਨੂੰ ਹੀ ਅਸੀਂ ਬੁਲਾਉਂਦੇ ਆ। ਅੱਜ ਇਹਨਾਂ ਲਈ ਮੈਂ ਵੀਡੀਓ ਕਿਉਂ ਪਾ ਰਿਹਾ? ਇਹਨਾਂ ਦੀ ਉਮਰ ਅੱਜ ਦੀ ਡੇਟ ਦੇ ਵਿੱਚ ਛਿਹੱਤਰ ਸਾਲ ਹੈ ਔਰ ਅੱਜ ਵੀ ਜਿਹੜਾ ਸਾਡੇ ਦਫ਼ਤਰ 'ਚ ਕੰਮ ਕਰਕੇ ਆਏ ਨੇ ਤੀਜੀ ਮੰਜ਼ਲ ਦੇ ਉੱਤੇ ਪੌੜੀਆਂ ਚੜ੍ਹ ਕੇ। ਔਰ ਇਹਨਾਂ ਦਾ ਜਿਹੜਾ ਉਤਸ਼ਾਹ ਦੇਖ ਕੇ ਕਈ ਵਾਰੀ ਤੇ ਅਸੀਂ ਵੀ ਪ੍ਰੇਰਨਾ ਲੈਂਦੇ ਆ ਕਿ ਦੇਖੋ, ਇਸ ਉਮਰ ਦੇ ਵਿੱਚ ਵੀ, ਜਿਸ ਲ- ਲੋਕੀ ਤਾਂ ਸਿਆਣੇ ਬਿਆਣੇ ਹੱਡ ਹਰਾਮ ਪਾ ਕੇ ਬਹਿ ਜਾਂਦੇ ਨੇ, ਇਹ ਤਾਂ ਇਸ ਉਮਰ 'ਚ ਵੀ ਰੋਜ਼ ਕੰਮ ਕਰ ਰਹੇ ਨੇ, ਕਿੱਤਾ ਕਰ ਰਹੇ ਨੇ। ਲੋਕਾਂ ਨੂੰ ਇਹਦੇ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਇਹੀ ਅਸਲ ਪੰਜਾਬ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਫੌਜੀ ਸਾਹਿਬ। ਇਦਾਂ ਹੀ ਤੁਹਾਡੇ ਤੋਂ ਬੱਚੇ ਪ੍ਰੇਰਨਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰਵੀਨ ਡੰਗ। ਅੱਜ ਮੇਰੇ ਦਫ਼ਤਰ 'ਚ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਅਹ, ਬਹੁਤ ਸੀਨੀਅਰ ਰਾਜ ਸਿੰਘ ਉਰਫ ਫੌਜੀ ਜੀ ਆਏ ਨੇ। ਸੈਂਟਰੀ ਦਾ ਕੰਮ ਪਿਛਲੇ ਲੰਬੇ ਸਮੇਂ ਤੋਂ, ਜਦੋਂ ਦਾ ਇਹ ਆਫਿਸ ਬਣਾਇਆ ਆ, ਸਾਡਾ ਘਰ ਬਣਿਆ, ਵੀਹ ਪੱਚੀ ਸਾਲਾਂ ਤੋਂ ਨਿਰੰਤਰ ਇਹਨਾਂ ਨੂੰ ਹੀ ਅਸੀਂ ਬੁਲਾਉਂਦੇ ਆ। ਅੱਜ ਇਹਨਾਂ ਲਈ ਮੈਂ ਵੀਡੀਓ ਕਿਉਂ ਪਾ ਰਿਹਾ? ਇਹਨਾਂ ਦੀ ਉਮਰ ਅੱਜ ਦੀ ਡੇਟ ਦੇ ਵਿੱਚ ਛਿਹੱਤਰ ਸਾਲ ਹੈ ਔਰ ਅੱਜ ਵੀ ਜਿਹੜਾ ਸਾਡੇ ਦਫ਼ਤਰ 'ਚ ਕੰਮ ਕਰਕੇ ਆਏ ਨੇ ਤੀਜੀ ਮੰਜ਼ਲ ਦੇ ਉੱਤੇ ਪੌੜੀਆਂ ਚੜ੍ਹ ਕੇ। ਔਰ ਇਹਨਾਂ ਦਾ ਜਿਹੜਾ ਉਤਸ਼ਾਹ ਦੇਖ ਕੇ ਕਈ ਵਾਰੀ ਤੇ ਅਸੀਂ ਵੀ ਪ੍ਰੇਰਨਾ ਲੈਂਦੇ ਆ ਕਿ ਦੇਖੋ, ਇਸ ਉਮਰ ਦੇ ਵਿੱਚ ਵੀ, ਜਿਸ ਲ- ਲੋਕੀ ਤਾਂ ਸਿਆਣੇ ਬਿਆਣੇ ਹੱਡ ਹਰਾਮ ਪਾ ਕੇ ਬਹਿ ਜਾਂਦੇ ਨੇ, ਇਹ ਤਾਂ ਇਸ ਉਮਰ 'ਚ ਵੀ ਰੋਜ਼ ਕੰਮ ਕਰ ਰਹੇ ਨੇ, ਕਿੱਤਾ ਕਰ ਰਹੇ ਨੇ। ਲੋਕਾਂ ਨੂੰ ਇਹਦੇ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਇਹੀ ਅਸਲ ਪੰਜਾਬ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਫੌਜੀ ਸਾਹਿਬ। ਇਦਾਂ ਹੀ ਤੁਹਾਡੇ ਤੋਂ ਬੱਚੇ ਪ੍ਰੇਰਨਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।